ਜਦੋਂ ਫਰੀਦਕੋਟ ਦੇ ਐਸਐਚਓ ਤੇ ਕਾਉਂਸਲਰ ਦਾ ਆਪਸ ਚ ਪੈ ਗਿਆ ਪੰਗਾ ਮਾਮਲਾ ਫਰੀਦਕੋਟ ਦੇ ਇੱਕ ਸ਼ਹਿਰਵਾਸੀ ਦੀ ਸਕੂਟੀ ਛਡਾਉਂਦਾ ਐਸਐਚਓ ਨੇ ਕਾਉਂਸਲਰ ਤਿਆ ਕਹਿਣਾ ਮੰਨਣ ਤੋਂ ਕੀਤਾ ਇਨਕਾਰ ਗੁੱਸੇ ਚ ਭੜ ਗਿਆ ਕਾਉਂਸਲਰ ਅਤੇ ਲਾਤਾ ਥਾਣੇ ਮੋਰੇ ਤਰਨਾ ਅਤੇ ਸਾਰੇ ਅਹੁਦਿਆਂ ਤੋਂ ਦਿੱਤਾ ਅਸਤੀਫਾ ਮਾਮਲਾ ਫਰੀਦਕੋਟ ਸਿਟੀ ਦਾ ਹੈ ਜਿੱਥੋਂ ਦਾ ਕਾਉਂਸਲਰ ਥਾਣੇ ਕਿਸੇ ਦੀ ਸਕੂਟੀ ਛਡਾਉਣ ਲਈ ਪਹੁੰਚਿਆ ਤਾਂ ਅਗੋਂ ਥਾਣੇਦਾਰ ਨੇ ਸਕੂਟੀ ਛਡਾਣ ਤੋਂ ਇਨਕਾਰ ਕਰ ਦਿੱਤਾ ਅਤੇ ਗੁੱਸੇ 'ਚ ਪੜ ਕੇ ਕਾਉਂਸਲਰ ਨੇ ਥਾਣੇ ਮੋਰੇ ਹੀ ਤਰਨਾ ਲਗਾ ਦਿੱਤਾ ਅਤੇ ਆਪਣੇ ਸਾਰੇ ਹੀ ਆਮ ਆਦਮੀ ਪਾਰਟੀ ਦੇ ਅਹੁਦਿਆਂ ਤੋਂ ਅਸਤੀਫੇ ਦਾ ਐਲਾਨ ਕਰ ਦਿੱਤਾ ਦੇਖੋ ਕੀ ਹੈ ਸਾਰਾ ਮਾਮਲਾ ਉਹ ਆਪਣੇ ਸਾਡੇ ਕੋਲ ਪਹਿਲਾਂ ਹੀ ਲੈਣੇ ਹੋਏ ਸੰਕਲਪ ਹੈ ਵੀ ਇੱਥੇ ਯਾਰ ਮਾਫੀ ਨਹੀਂ ਚਾਹਦਾ ਪਰ ਅਸੀਂ ਉਹਨੂੰ ਜਿਵੇਂ ਨਾਰਮਲ ਛੋੜਿਆ ਹੈ ਨਾ ਅਸੀਂ ਉਹਦੇ ਕੰਪਲਾਈ ਵੀ ਚੋੜਾ ਹਾਂ ਤਾਂ ਕਿਸੇ ਮੰਗਦੇ ਨਹੀਂ ਮੈਨੂੰ ਸਾਡੇ ਕੋਲ ਲੱਗਿਆ ਬਈ ਜੀ ਫਰੀਦਕੋਟ ਦੇ ਬਾਹਰ ਇੱਕ ਆਮ ਬੰਦੇ ਦੇ ਹੱਕ ਦੇ ਵਿੱਚ ਮੈਂ ਆਇਆ ਤੇ ਮੈਨੂੰ ਇੱਥੋਂ ਦੇ ਐਸਐਚਓ ਨੇ ਜੋ ਸ਼ਬਦ ਵਰਤੇ ਉਸ ਤੋਂ ਬਾਅਦ ਸ਼ਹਿਰ ਨੇ ਮਹਿਸੂਸ ਕੀਤਾ ਕਿ ਉਹਨਾਂ ਦੇ ਚੁਣੇ ਹੋਏ ਨੁਮਾਇੰਦੇ ਦੇ ਨਾਲ ਸਿਟੀ ਐਸਐਚਓ ਫਰੀਦਕੋਟ ਨੇ ਜੋ ਮਿਸਮੇ ਹੈ ਕੀਤਾ ਉਹਦੇ ਰੋਜ਼ ਵਜੋਂ ਅੱਜ ਸਿਟੀ ਫਰੀਦਕੋਟ ਦੇ ਬਾਹਰ ਮੇਰੇ ਬਿਨਾ ਫੋਨ ਕੀਤੇ ਇੱਥੇ ਸੈਂਕੜੇ ਵਪਾਰੀ ਪੋਲੀਟিক্যাল ਪਰਸਨ ਸਾਰੇ ਇਕੱਠੇ ਹੋਏ ਜੋ ਉਹਨਾਂ ਨੇ ਕਿਹਾ ਐਸਐਚਓ ਸ਼੍ਰੀ ਫਰੀਕੋਟ ਨੇ ਉਹ ਮਹਿਸੂਸ ਕੀਤਾ ਇੱਥੇ ਆਏ ਹੋਏ ਇੱਕ ਇੱਕ ਕਦਮ ਜਿੰਨੇ ਵੀ ਮੇਰੇ ਵੀਰ ਆਏ ਆ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਆ ਰਹਿੰਦੀ ਦੁਨੀਆ ਤੱਕ ਮੈਂ ਉਹਨਾਂ ਦਾ ਇਹ ਕਰਜ਼ ਨਹੀਂ ਦੇ ਸਕਦਾ ਮੇਰੀ ਲੜਾਈ ਹਮੇਸ਼ਾ ਲੋਕਾਂ ਦੇ ਹੱਕ ਵਿੱਚ ਹੁੰਦੀ ਹੈ ਮੈਂ ਧੰਨਵਾਦ ਕਰਦਾ ਡੀਐਸਪੀ ਫਰੀਕੋਟ ਦਾ ਵੀ ਸਾਰੀਆਂ ਪਾਰਟੀਆਂ ਦਾ ਇੱਥੇ ਮੈਨੂੰ ਅੱਜ ਇੱਕ ਮਹਿਸੂਸ ਹੋ ਰਹੀ ਹੈ ਗੱਲ ਅਕਾਲੀ ਦਾ ਲਾਇਆ ਕਾਂਗਰਸ ਆਈ ਭਾਜਪਾ ਆਈ ਬੜੀ ਮਾੜੀ ਗੱਲ ਆ ਆਮ ਆਦੀ ਪਾਰਟੀ ਦਾ ਇੱਕ ਬੰਦਾ ਵੀ ਨਹੀਂ ਆਇਆ ਇਸ ਰੋਸ ਵਦੋਂ ਮੈਂ ਅੱਜ ਆਮ ਆਦੀ ਪਾਰਟੀ ਦੇ ਹਰ ਰੋਦੇ ਤੋਂ ਰੈਲਿੰਗ ਕਰਦਾ ਇਹ ਹੋਦੀ ਇਹ ਹੋਦੀ ਬਸ ਬਸੋ ਉਹਦੀ ਸਰਕਾਰ ਨਕਮੇ ਲੀਡਰ ਏ ਹੁੰਦੇ ਹੁੰਦੇ ਪਰਕਰ ਦੇ ਕੋਲ ਝਿਰਕਾ ਦਾਈ ਅੱਜ ਇੱਕ ਜਣਾ ਵੀ ਨਹੀਂ ਆਇਆ ਹੈ ਬਰਾਬਰ ਇਹ ਸ਼ਹਿਰ ਨਹੀਂ ਲੜਦਾ ਰੂਗਾ ਜੇ ਮੈਂ ਪਹਿਲੀ ਵਾਰੀ ਕੰਮ ਕਰਾਂਗਾ ਪਹਿਲੀ ਕਰ ਦਿੰਦੇ ਚੁੱਪ ਘੱਟੋ ਗੱਲ ਕਰਨ ਜੋ ਪਹਿਲੀ ਯਾਰ ਜੇ ਸਾਡੇ ਐਮਐਲਏ ਨੂੰ 4 ਸਨੇ ਮਿਲੇ ਤੇ ਇਹਨੇ 2 ਮਿੰਟ ਨਹੀਂ ਸੋਚਿਆ ਵੀ ਯਾਰ ਮੈਂ ਆਦੇ ਐਮਸੀ ਦੇ ਹੱਕ ਦਿਖਣਾ ਅੱਜ ਇਸ ਰੋਜ਼ ਵਦੋਂ ਆਦੇ ਆਮਾਦੀ ਪਾਰਟੀ ਦੇ ਹਰ ਰੋਕੇ ਤੋਂ ਆਦਾ ਦਾਇਨ ਕਹਿੰਦਾ ਲੋਕਾਂ ਦੀ ਲੜਾਈ ਹਮੇਸ਼ਾ ਲੜਦਾ ਰਹੂਗਾ ਜੈ ਜੈ ਜਨਾਬ ਜੈ ਜਨਾਬ ਅਸੀਂ ਜਿਹੜੇ ਸੇਵਾ ਕਰੇ ਕਿਸੇ ਨੂੰ ਉਹਦੇ ਵਿੱਚ ਅਸੀਂ ਕਿਸੇ ਨੂੰ ਪოტੈਂਸ਼ੀਲੀ ਜਾ ਕੋਈ ਉਹਦੀ ਸਾਡੀ ਕੋਈ ਜਿਹੜੀ ਮਨਛਾ ਨਹੀਂ ਹੁੰਦੀ ਵੀ ਠੀਕ ਹੈ ਜੀ ਇਹਦੇ ਨਾਲ ਕੋਈ ਬੰਦੇ ਨੂੰ ਕਿਸੇ ਵੀ ਤਰ੍ਹਾਂ ਅਸੀਂ ਲੋਕਾਂ ਦੀਆਂ ਪਰੇਸ਼ਾਨੀਆਂ ਦੂਰ ਕਰਨ ਵਾਸਤੇ ਹੈਗੇ ਆਂ ਜੀ ਉਹਨਾਂ ਨੇ ਬੜੀ ਗੱਲ ਕਰਦੇ ਆਂ ਇਹ ਮੂਡ ਨਹੀਂ ਆਈ ਟੀ ਕੋਈ ਗੱਲ ਨਹੀਂ ਉਹ ਯਾਰ ਬਰਬਰ ਸੋਲਦਾ ਚੋਗ ਜਿਹੜਾ ਉਹੀ ਜਿਹੋ ਹੋਇਆ ਗਲਤ ਹੋਇਆ ਹੁਣ ਨਹੀਂ ਚਾਹੀਦਾ ਬੱਸ ਉਹ ਜੋ ਵੀ ਇਹਦੇ ਵਿੱਚ ਚਲੋ ਚੋਪ ਮੇਰੇ ਜੇ ਮੇਰੇ ਭਰਾਵਾਂ ਨੂੰ ਇਹ ਲੱਗਦਾ ਜੀ ਵੀ ਜੋ ਜਿਹਾ ਹੋਇਆ ਗਲਤ ਹੋਇਆ ਜੀ ਤੇ ਉਹ ਵੀ ਠੀਕ ਹੈ ਜੀ ਅਸੀਂ ਉਹਦੇ ਨਾਲ ਸਹਿਮਤੀ ਕਰਦੇ ਜੀ ਮੈਨੂੰ ਮਾਫੀ ਮੰਗਦੇ ਕੋਈ ਗੱਲ ਤਾਂ ਨਹੀਂ ਹੋਣਾ ਅੱਜ ਅਜ ਤੋਂ 15 ਦਿਨ ਪਹਿਲਾਂ ਮੇਰੇ ਮਹੱਲੇ ਦੇ ਵਿੱਚੋਂ ਇੱਕ ਗੇਰਾਜੀ ਦੀ ਐਕਟੀਵਾ ਚੋਰੀ ਹੋ ਗਈ ਸੀ ਤੇ ਅੱਜ 15 ਦਿਨਾਂ ਦੇ ਵਿੱਚ ਅਸੀਂ 80 ਜਿਹੜੇ ਮਾਰ ਚੁੱਕੇ ਆ ਥਾਣੇ ਦੇ ਤੇ ਪੁਲਿਸ ਦੇ ਠੀਕ ਹੈ ਪਹਿਲੀ ਗੱਲ ਤਾਂ ਜੇਤਨ ਦੀ ਐਕਟਿਵਾ ਚੋਰੀ ਹੋਈ ਇੱਕ ਵਾਰੀ ਵੀ ਜਿਹੜਾ ਆਈਓ ਆ ਨਾ ਤਾਂ ਮੌਕਾ ਦੇਖਣ ਗਿਆ ਨਾ ਉਹਨਾਂ ਨੇ ਇਹਨਾਂ ਨੂੰ ਫੋਨ ਕੀਤਾ ਵੀ ਕਿੱਥੋਂ ਚੱਕੀ ਗਈ ਕਿਵੇਂ ਚੱਕੀ ਗਈ ਚਲੋ ਅਸੀਂ ਪੰਜ ਚਾਰ ਦਿਨ ਗੇੜੇ ਮਾਰਦੇ ਦੇ ਐਂਡ ਤੇ ਇਹਨਾਂ ਨੇ ਇੱਕੋ ਗੱਲ ਕੀਤੀ ਯਾਰ ਮੇਰੀ ਐਕਟਿਵਾ ਦਾ ਇੰਸ਼ੋਰੈਂਸ ਹੈ ਗਿਆ ਵੀ ਕਿਰਪਾ ਕਰਕੇ ਐਫ ਆਈ ਆਰ ਕੱਢ ਦਿਓ ਤੁਸੀਂ ਲਬਣੀ ਦਾ ਕਾਦੀ ਆ ਇਹਨਾਂ ਨੂੰ ਸਵੇਰੇ 10 ਵਜੇ ਬੁਲਾ ਲੈਂਦੇ ਸੀ ਫਿਰ 2 ਵਜੇ ਤੇ 6 ਵਜੇ ਫਿਰ 8 ਵਜੇ داری ਪੰਜ ਜਿਹੜੇ ਮਾਰਦੇ ਸੀ ਇਹ ਤੇ ਸੱਤ ਜਿਹੜੇ ਮੈਂ ਮਾਰਦਾ ਸੀ ਅੱਜ ਜਦੋਂ ਮੈਂ ਆਕੇ ਥੱਕਿਆ ਇਹਨਾਂ ਦਾ ਮੈਨੂੰ ਫੋਨ ਆਇਆ ਮੈਂ ਥਾਣੇ ਆਇਆ ਮੈਂ ਇਹਨਾਂ ਨੂੰ ਬੇਨਤੀ ਕੀਤੀ ਬਾਈ ਜੀ ਜੇ ਐਫ ਆਈ ਆਰ ਨਹੀਂ ਕੱਟਣੀ ਤਾਂ ਮੈਂ ਥਾਣੇ ਦੇ ਬਾਹਰ ਧਰਨੇ ਤੇ ਬਹਿ ਜਾ ਮੈਨੂੰ ਕਹਿੰਦਾ ਜੇ ਧਰਨੇ ਦੇ ਬੈਠੇਗਾ ਤੇਰੇ ਤੇ ਪਰਚਾ ਦੇ ਜੂਗਾ ਤੇਰੇ ਤੋਂ ਕੀ ਅਧਿਕਾਰ ਹੈ ਧਰਨੇ ਤੇ ਬਹਿਦਾ ਚਲੋ ਮੈਂ ਗੁੱਸੇ ਜਾ ਕੇ ਬਾਹਰ ਧਰਨੇ ਤੇ ਬਹਿ ਗਿਆ ਜਿਵੇਂ ਜਿਵੇਂ ਸਾਰੇ ਸ਼ਹਿਰ ਨੂੰ ਪਤਾ ਚੱਲਦਾ ਗਿਆ ਸਾਰਾ ਸ਼ਹਿਰ ਦਾ ਵਪਾਰੀ ਚਾਹੇ ਉਹ ਕਾਂਗਰਸ ਹੈ ਚਾਹੇ ਅਕਾਲੀ ਦਲ ਹੈ ਚਾਹੇ ਭਾਜਪਾ ਹੈ ਹਰ ਪਾਰਟੀ ਦੇ ਨੁਮਾਇੰਦੇ ਇ ਪਰ ਬੜੀ ਅਫਸੋਸ ਦੀ ਗੱਲ ਹੈ ਬੜੇ ਦੁੱਖ ਦੀ ਗੱਲ ਹੈ ਜਿੰਨਾਂ ਲਈ 2 ਸਾਲ ਹੋ ਗਏ ਮੈਂ ਕਲਪਦਾ ਸੀਗਾ ਹਰ ਇੱਕ ਚੀਜ਼ ਦੇ ਵਿੱਚ ਉਹਨਾਂ ਸਾਥ ਦਿੰਦਾ ਆਮ ਆਦਮੀ ਪਾਰਟੀ ਦਾ ਇੱਕ ਵੀ ਨੁਮਾਇੰਦਾ ਇੱਕ ਵੀ ਵਰਕਰ ਇੱਥੇ ਆ ਕੇ ਨਹੀਂ ਖੜਾਗਾ ਇਸ ਰੋਜ਼ ਵਜੋਂ ਮੈਂ ਅੱਜ ਆਮ ਆਦਮੀ ਪਾਰਟੀ ਦੇ ਹਰ ਰੋਦੇ ਤੋਂ ਧਰਨਾ ਦਿੰਦਾ ਬੜੇ ਦੁਖੀ ਹੋ ਗਏ ਯਾਰ ਮੈਂ ਤਾਂ ਲੋਕਾਂ ਦੀ ਲੜਾਈ ਲੜੀ ਜਾਂਦਾ ਕੰਮ ਸੇ ਕੰਮ ਇਹ ਕਐਸਐਚਓ ਇੱਕ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੂੰ ਐਡਾ ਪੁੱਠਾ ਬੋਲਿਆ ਸਾਡੇ ਐਮਐਲਏ ਨੂੰ ਆ ਕੇ ਇੱਥੇ ਪੁੱਛਣਾ ਤਾਂ ਚਾਹੀਦਾ ਸੀ ਵੀ ਇੱਥੇ ਕਟਵਲ 500 ਪਾਣੀ ਇਕੱਠਾ ਆਇਆ ਵੀ ਕਾਕਾ ਤੇਰੀ ਕੀ ਜ਼ਰੂਰਤ ਤੂੰ ਸਾਡੇ ਐਮਐਸੀ ਨੂੰ ਐ ਬੋਲਿਆ ਕੰਮ ਸੇ ਕੰਮ ਇੱਥੇ ਲੋਕਾਂ ਨੂੰ ਸੈਟੀਸਫਾਈ ਤਾਂ ਕਰਨਾ ਚਾਹੀਦਾ ਸੀ ਜਾਂ 20 ਸਣੇ ਉਹਨਾਂ ਨੂੰ ਮਿਲ ਕੇ ਸੀ ਆਈ ਡੀ ਨੇ ਦਿੱਤਾ ਕੋਈ ਵੀ ਨਹੀਂ ਆਇਆ ਮੈਂ ਤਾਂ ਜ਼ਿੰਦਗੀ ਦੇ ਵਿੱਚ ਹਮੇਸ਼ਾ ਲੋਕਾਂ ਲਈ ਲੜਿਆ ਜੇ ਬੀ ਜੇ ਪੀ ਤੋਂ ਰਿਜ਼ਾਈਨ ਦਿੱਤਾ ਆਈਗਾ ਤਾਂ ਕਿਸਾਨਾਂ ਦੇ ਹੱਕ 'ਚ ਜੇ ਅੱਜ ਆਮ ਆਦੀ ਪਾਰਟੀ ਤੋਂ ਰਿਜ਼ਾਈਨ ਦਿੱਤਾ ਤਾਂ ਆਪਦੇ ਵਾਰਡ ਦੇ ਗੇਰਾ ਦੀ ਦੇ ਹੱਕ 'ਚ ਇਹਨਾਂ ਦੀ ਗੱਲ ਨਹੀਂ ਸੁਣੀ ਗਈ ਨਾ ਇੱਥੇ ਕੋਈ ਬੋਟਾ ਤਸੱਲੀ ਭਖ ਜਵਾਬ ਮਿਲਿਆ ਇਸੇ ਰੋਜ਼ ਵਜੋਂ ਮੈਂ ਅੱਜ ਆਮ ਆਦੀ ਪਾਰਟੀ ਦੇ ਹਰ ਰੋਦੇ ਤੋਂ ਹਰਾਜੀ ਇੱਥੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਜ਼ਿੰਦਗੀ ਦੇ ਵਿੱਚ ਲੋਕਾਂ ਲਈ ਲੜਿਆ 2-3 ਮਹੀਨੇ ਰਹਿ ਗਏ ਇਲੈਕਸ਼ਨ ਚ ਸਾਰੇ ਬੱਚੇ-ਬੱਚੇ ਨੂੰ ਪਤਾ ਵੀ ਵਿਜੇ ਛਾਵੜਾ ਨਗਰ ਕੌਂਸਲ ਦੇ ਪ੍ਰਧਾਨ ਦਾ ਕੈਂਡੀਡੇਟ ਸੀ ਆਮ ਆਦਮੀ ਪਾਰਟੀ ਵੱਲੋਂ ਮੈਨੂੰ ਉਹਨਾਂ ਨੇ ਕੈਂਡੀਡੇਟ ਬਣਾਇਆ ਆਇਆ ਸੀ ਪਰ ਲੱਤ ਮਾਰਦਾ ਮੈਂ ਇਹੋ ਜੇ ਉਧਿਆਂ ਨੂੰ ਜਿੱਤੇ ਮੇਰੇ ਲੋਕਾਂ ਦੀ ਪ੍ਰਵਾਹ ਨਹੀਂ ਕੀਤੀ ਜਾਂਦੀ ਮੇਰੇ ਲੋਕਾਂ ਦੀ ਖੱਜਲ-ਖਵਰੀ ਹੁੰਦੀ ਹੈ ਜੇ ਪ੍ਰਮਾਤਮਾ ਨੇ ਮੱਥੇ 'ਚ ਲਕੀਰ ਲਿਖੀ ਹੋਈ ਉਦਾਂ ਮਿਲ ਜੂ ਪਰ ਕਦੀ ਵੀ ਆਪ ਦੀ ਜ਼ਮੀਰ ਨੂੰ ਨਹੀਂ ਮਾਰਿਆ ਲੋਕਾਂ ਨਾਲ ਖੜੇ ਸੀ ਲੋਕਾਂ ਨਾਲ ਹੀ ਖੜੇ ਰਾਵਾਂਗੇ ਜੀ ਜਿਵੇਂ ਸ਼ਹਿਰ ਵਾਸੀਆਂ ਦਾ ਸਹਿਯੋਗ ਮਿਲਿਆ ਸੀ ਸ਼ਹਿਰ ਵਾਸੀਆਂ ਇਹ ਤੁਹਾਨੂੰ ਪਤਾ ਹੈ ਆਪਾਂ 6 ਚੱਕਰ ਨੂੰ ਤਿਆਰ ਆ ਜੇ ਕਿਸੇ ਇੱਕ ਵੀ ਬੰਦੇ ਨੂੰ ਫੋਨ ਕੀਤਾ ਹੋਵੇ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਚੱਲਿਆ ਅਸੀਂ ਹੂਮ ਇਕੱਠਾ ਆ ਗਿਆ ਅੱਧਾ ਸ਼ਹਿਰ ਇਕੱਠਾ ਆ ਗਿਆ ਤੇ ਸਾਡੇ ਪਾਰਟੀ ਦੇ ਗੁੰਗੇ ਬੋਲਿਆਂ ਨੂੰ ਪਤਾ ਹੀ ਨਹੀਂ ਚੱਲਿਆ ਵੀ ਸਾਡੇ ਸਾਡੇ ਪਾਰਟੀ ਦਾ ਯਾਰ ਇੱਕ ਐਮਸੀ ਬੈਠਾ ਤੇ ਆਈ ਦੋ ਮਰ ਜਾਇਆਈਏ ਆ ਜਿਹੜਾ ਜਿਹੜੇ ਤਰ੍ਹਾਂ ਦੇ ਸੰਬੰਧ ਵਿੱਚ ਇੱਕ ਸਕੂਟੀ ਚੋਰੀ ਹੋ ਗਈ ਸੀ ਉਹਦੇ ਸੰਬੰਧ ਵਿੱਚ ਇੱਕ ਵੀਹਸ਼ ਆਵੜੀ ਜੀ ਨੇ ਇੱਥੇ ਸਚਨ ਨੂੰ ਕੀਤਾ ਸੀ ਵੀ ਇਹ ਮਕਦਮਾ ਦਰਜ ਕੀਤਾ ਮਕਦਮਾ ਦਰਜ ਜਿਹੜਾ ਕੋਈ ਬੰਦਾ ਸੀ ਉਹਦੇ ਵਿੱਚ ਕੋਈ ਇਹ ਕਾਰਨ ਕਰਕੇ ਕੋਈ ਦੇਰੀ ਹੋ ਗਈ ਮਕਦਮਾ ਦਰਜ ਨਹੀਂ ਕੀਤਾ ਗਿਆ ਤੇ ਅੱਜ ਜਦੋਂ ਦੁਬਾਰਾ ਐਮਸੀ ਸਾਹਿਬ ਆਏ ਨੇ ਕਿਤੇ ਇਹਨਾਂ ਐਮਸੀ ਸਾਹਿਬ ਦੇ ਸਐਚਓ ਦਾ ਕੋਈ ਬਿਆਨਾਂ ਦੇ ਵਿੱਚ ਆਪਸ ਵਿੱਚ ਕੋਈ ਤਕਰਾਰ ਹੋਇਆ ਹੈ ਇਹਦੇ ਸਬੰਧ ਵਿੱਚ ਐਮਸੀ ਸਾਹਿਬ ਨੇ ਤਰਨਾ ਲਾਇਆ ਸੀ ਤੇ ਉਹ ਜਿਹੜਾ ਸੀ ਇਹ ਸਬੰਧ ਵਿੱਚ ਅਸੀਂ ਮਕਦਮਾ ਦਰਜ ਕਰ ਲਿਆ ਜਿਹੜਾ ਇਹ ਤਰਨਾ ਹੁਣ ਚੁੱਕਿਆ ਗਿਆ ਹੈ ਇਹ ਵਿਸ਼ਵਾਸ ਦਿਵਾਇਆ ਗਿਆ ਲੋਕਾਂ ਨੂੰ ਕਿ ਭਾਰ ਦੇ ਹਾਂ ਜਾਂ ਇਹ ਸੰਬੰਧੀ ਜਿਹੜੀ ਹਮੇਸ਼ਾ ਹੀ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਉਹ ਉਹ ਪਬਲਿਕ ਨਾਲ ਮੇਸ਼ਾ ਉਹਨਾਂ ਦੇ ਨਾਲ ਖੜਾ ਹੈ ਤੇ ਕਿਸੇ ਤਰ੍ਹਾਂ ਦੀ ਕੋਈ ਇਹ ਜੀ ਹਰ ਟਾਈਮ ਅਸੀਂ ਹਾਜ਼ਰ ਹਾਂ ਜਰੂਰ ਕੋਈ ਪ੍ਰਸ਼ਾਸਨ ਨੂੰ ਆਵਾਜ਼ ਮਾਰੇਗਾ ਤੇ ਜੇ ਇਹੋ ਜੀ ਕੋਈ ਨਿੱਕੀ ਜੀ ਗੱਲ ਤੋਂ ਇੱਥੋਂ ਤੱਕ ਪਹੁੰਚ ਗਈ ਤੇ ਅਸੀਂ ਮਹਿਸੂਸ ਕਰਦੇ ਹਾਂ ਵੀ ਨਹੀਂ ਹੋਣਾ ਚਾਹੀਦਾ ਇਸ ਤਰ੍ਹਾਂ ਦਾ ਤੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਵੀ ਜਿਹੜਾ ਫ੍ਰੀਕੂਡ ਪੁਲਿਸ ਫ੍ਰੀਕੂਡ ਵਾਸੀਆਂ ਵਾਸਤੇ ਉਹਨਾਂ ਨਾਲ ਖੜੀ ਹੈ ਹਰ ਟਾਈਮ ਖੜੀ ਹੈ